ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।
ਕਰ ਲਈ ਦਾ।
ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਪਹਿਲਾਂ ਵੀ ਇਸ ਘਰੋਂ ਆਪਣੇ ਚੈਨਲ ਤੇ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਆ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਠੀਕ ਆ, ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਪਸ਼ੂ ਬਈ?
ਵਿਕ ਗਈ, ਵਿਕ ਗਈ ਮਾਲ।
ਠੀਕ ਆ ਬਾਈ, ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ, ਐਚ ਐਫ ਤੋਂ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਰਾਤ ਸੂਈ ਆ ਵੱਛੀ।
ਠੀਕ ਆ ਜੀ।
ਇਹ ਦੋ ਚੋਈਆਂ ਹੋ ਗਈਆਂ ਇਹਦੀਆਂ, ਇੱਕ ਕੱਲ ਹੱਥ ਨੇ ਤੇ ਇੱਕ ਸੁਬਾ।
ਤੇ
ਬਾਰਾਂ ਤੋਂ ਪਲੱਸ ਹੀ ਆ ਬੋਲਾ।
ਬਾਰਾਂ ਤੋਂ ਪਲੱਸ ਆ।
ਹਾਂਜੀ।
ਤੇ ਬਈ ਜੇਰ ਜੂਰ ਡਨ ਆ ਜਮਾ?
ਜੇ ਰੋਕੇ ਜੀ ਵੀਡੀਓ ਬਣੀ ਆ, ਮਗਰ ਵੱਛੀ ਇਹਦੇ ਆ ਦੇ।
ਠੀਕ ਆ ਜੀ। ਇਹ ਵੱਛੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ। ਬਈ ਸੀਮਨ ਦਾ ਤਾਂ ਨਹੀਂ ਪਤਾ?
ਨਹੀਂ, ਸੀਮਨ ਦਾ ਨਹੀਂ ਐਵੇਂ ਪਤਾ ਵੀਰੇ, ਉਹ ਹੈ ਚੰਗੀ ਬਰੀਡ ਦੀ ਹੈ।
ਹੈ ਚੰਗੀ ਬਰੀਡ ਦੀ, ਸਹੀ ਗੱਲ ਆ।
ਹਾਂ, ਬਹੁਤ ਸੋਹਣੀ ਵੱਛੀ ਹੈ।
ਆਪਾਂ ਐਵੇਂ ਕਹਿੰਦੇ ਕਿ ਫਲਾਨੇ ਸੀਮਨ ਦੀ ਆ, ਫਲਾਨੇ ਦੀ, ਉਹ ਗੱਲ ਨੀ ਗੇ, ਪਰ ਹੈ ਚੰਗੇ ਸੀਮਨ ਦੀ ਆ।
ਹਾਂ, ਨਹੀਂ ਨਹੀਂ, ਆਪਾਂ ਨੂੰ ਉਹ ਨਹੀਂ।
ਤੇ ਬੱਚਾ ਵੱਛੀ ਆ, ਰਾਤ ਦੀ ਸੂਈ, ਜੇਰ ਡਨ ਆ। ਤੋਰ ਕੇ ਦਿਖਾ ਦਿਓ, ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਯਾਰ ਜੈਸਾ ਨਾ ਵੀਰੇ ਬੋਲਾ ਹੀ ਗਿਆਰਾਂ ਬਾਰਾਂ ਕਿਲੋ ਆ, ਇਸ ਹਿਸਾਬ ਨਾਲ ਤੈਨੂੰ ਚਾਹੀਦਾ ਅਠਾਰਾਂ ਵੀਹ ਕਿਲੋ, ਬਾਕੀ ਸੇਵਾ ਦਾ ਜੀ।
ਹਾਂਜੀ, ਬਾਕੀ ਸੇਵਾ ਦਾ।
ਹਾਂ,
ਜਾਤ ਬਰੀਡ ਦੇ ਪੱਖ ਤੋਂ ਬਹੁਤ ਚੰਗੀ ਆਪ ਤੇ ਕਰਮ ਵਾਲੀ ਨੇ ਵੱਛੀ ਤਾਂ ਬਾਹਲੀ ਟੌਪ ਦੀ ਦਿੱਤੀ ਆ ਜੀ। ਬਾਰਾਂ ਪਲੱਸ ਬੌਲਾ ਤਿਆਰ ਆ ਜੀ, ਆ ਕੇ ਚਵਾਈ ਕਰ ਸਕਦਾ ਦੋ ਟਾਈਮ ਚਾਰ ਟਾਈਮ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, ਬਾਰਾਂ ਵੱਜ ਕੇ ਚੁਰੰਜਾ ਮਿੰਟ ਹੋ ਗਿਆ। ਸ਼ਾਮ ਦੀ ਚਵਾਈ ਤੱਕ ਹਜੇ ਛੇ ਘੰਟੇ ਬਾਕੀ ਆ। ਸੋਹਣੀ ਫੇਸ ਕੁਆਲਿਟੀ, ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਨੇੜੇ ਤੋਂ ਤੁਹਾਨੂੰ ਚੈੱਕ ਕਰਕੇ ਦਿਖਾ ਦਿੰਨੇ ਆ ਜੀ। ਬਾਕੀ ਬਈ ਥਣਾਂ ਥੁਣਾਂ ਦੀ ਡਨ ਆ ਜਮਾ?
ਡਨ ਆ ਵੀਰੇ, ਆਪਣਾ ਨਿਆਣਾ ਨਾ ਪਾ ਕੇ ਚੋਵੇ ਕੋਈ, ਆਪਣੀ ਗਾਰੰਟੀ ਆ ਥਣਾਂ ਦੀ।
ਠੀਕ ਆ, ਬਾਈ ਕਹਿੰਦਾ ਆਪਣੀ ਗਾਰੰਟੀ ਆ, ਕੋਈ ਭੂਰ ਛਿੱਟਾ ਨਹੀਂ ਹੋਣਾ ਤੇ ਸੀਲ ਸਾਊ ਕਰਮ ਵਾਲੀ ਇੰਨੀ ਆ, ਚਾਹੇ ਨਿਆਣਾ ਵੀ ਨਾ ਪਾ। ਥਣਾਂ ਦੇ ਸਾਈਜ਼ ਕੋਈ ਆਏ ਨਹੀਂ ਬਈ ਛੋਟੇ, ਚਾਰ ਚਾਰ ਉਂਗਲਾਂ ਦਾ ਥਣ ਆ ਤੇ ਗੰਨੇ ਵਰਗੀ ਧਾਰ ਆ। ਸੀਲ ਸਾਊ ਕਰਮ ਵਾਲੀ ਆ ਇਹਨਾਂ, ਚਾਹੇ ਜਵਾਕ ਚੋਈ ਜਾਣ ਜੀ।
ਪੂਰੀ ਠੰਡੀ ਸੀਲ ਆ ਯਾਰ, ਇਹੋ ਜਿਹੀ ਨਹੀਂ ਕੋਈ ਗੱਲ। ਹੂੰ।
ਬਾਕੀ ਕੱਦ ਕਾਠ ਤੇ ਵਜਨ ਵਾਲੀ ਵੱਛੀ ਆ, ਅਠਾਰਾਂ ਉੱਨੀ ਕਿਲੋ ਦੁੱਧ, ਕੋਈ ਬਾਹਲਾ ਨਹੀਂ, ਦੁੱਧ ਹੁੰਦਾ ਸੇਵਾ ਦਾ, ਪਰ ਜਿਹੜੇ ਹਿਸਾਬ ਨਾਲ ਬਾਡੀ ਸਟਰਕਚਰ ਆ ਆਰਾਮ ਨਾਲ ਹੀ ਦੇ ਦੂਗੀ। ਮੁੱਲ ਬਾਈ ਇਹਦਾ ਜਾਇਜ਼ ਆ?
ਬੋਲ ਵੀਰੇ, ਲੈਣ ਦੇਣ ਵਾਲਾ ਆਪਾਂ ਕਰਨਾ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂ।
ਠੀਕ ਹੈ, ਮਾੜਾ ਮੋਟਾ ਛੋਟ ਛੱਪਾ ਦਾ?
ਬਸ ਮਾੜਾ ਮੋਟਾ ਕਰ ਦਾਂਗੇ, ਬੋਲੇ ਹੀ ਮੰਗੇ ਹੀ ਜਾਏ ਆ।
ਠੀਕ ਹੈ ਜਮਾ।
ਆਮ ਜਿਵੇਂ ਮੰਨ ਲਓ ਜਿੱਡੀ ਦੀ ਵੱਛੀ ਆ, ਅਗਲਾ ਕਿਹੜਾ ਸੱਠ ਪੈਂਹਠ ਮੰਗੀ ਜਾਂਦਾ।
ਮਗਰ ਬਾਈ, ਬਾਕੀ ਮਗਰ ਵੀ ਵੱਛੀ ਆ ਜਿਹੜੀ ਮੇਨ ਗੱਲ ਆ, ਕੋਈ ਬਰੀਡਡ ਵੱਛੀ ਆ, ਸਾਲ ਸੇਵਾ ਗੌਰ ਹੋ ਜੀ ਹੋ ਗਈ, ਟੌਪ ਦੀ ਵਹਿੜ ਬਣਨਾ ਜੀ ਮਗਰ।
ਹਾਂ, ਵੱਛੀ ਪੂਰੀ ਬਰੀਡ ਦੀ ਹੈ ਜੀ।
ਸਤਵੰਜਾ ਹਜ਼ਾਰ ਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ, ਜਾਇਜ਼ ਮੁੱਲ ਆ ਬਿਲਕੁਲ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਦੋ ਨੰਬਰ ਐਚ ਐਫ, ਇਹਦੀ ਕੀ ਡਿਟੇਲ ਹੈ ਜੀ?
ਇਹ ਤੀਜੇ ਸੂਏ ਸੂਣਾ ਜੀ।
ਠੀਕ ਆ ਜੀ।
ਅੱਛਾ ਅੱਛਾ, ਸੂਈ ਹੈ, ਸੌਰੀ।
ਸੂਈ ਵੀ ਹੈ ਜੀ।
ਇਹਨੂੰ ਹੋ ਗਏ ਆ, ਹੋਊਗੇ ਸੋਲਾਂ ਸਤਾਰਾਂ ਦਿਨ ਹੋ ਗਏ ਹੋਣੇ ਜੀ।
ਬੱਚਾ ਕੀ ਹੈ ਜੀ?
ਵੱਛਾ ਜੀ ਮਗਰ।
ਮਗਰ ਬੱਚਾ ਜੀ।
ਤੇ ਬਾਰਾਂ ਤੇਰਾਂ ਕਿਲੋ ਦੁੱਧ ਆ ਜੀ।
ਤੇ ਕਿੰਨਾ ਤਿਆਰ ਆ?
ਹਾਂ, ਆਪਾਂ ਗਿਆਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਜੋਕ ਕੇ ਦੇ ਦਾਂਗੇ ਆਪਾਂ ਗਿਆਰਾਂ ਕਿਲੋ।
ਪੂਰਾ ਜੀ, ਆਪਣਾ ਚਾਰ ਟਾਈਮ ਚੋਲੀ ਅਗਲੇ।
ਠੀਕ ਆ, ਤੇ ਥਣਾ ਥੁਣਾ ਦੀ ਜਮਾ
ਮੈਂ ਕਿਹਾ ਜਮਾ ਡਨ ਆ ਜੀ, ਓਕੇ, ਪੂਰੀ ਠੰਡੀ ਸੀਲ ਆ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਬਾਰਾਂ ਤੇਰਾਂ ਦਿਨ ਬਾਈ ਦਸ ਦਾ ਸੂਈ ਨੂੰ ਹੋ ਗਏ ਆ, ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛਾ ਏ।
ਪੰਦਰਾਂ ਕੁ ਦਿਨ ਹੋ ਗਏ ਜੀ ਬੱਚਾ ਦੇ।
ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਆਪਾਂ ਗਿਆਰਾਂ ਕਿਲੋ ਆਪਦੇ ਘਰੇ ਕੰਡੇ ਤੇ ਜੋਖ ਕੇ ਦੇ ਦਾਂਗੇ, ਚਾਹੇ ਦੋ ਟਾਈਮ ਚੋਲੇ, ਚਾਹੇ ਚਾਰ ਟਾਈਮ ਚੋਲੇ ਤੇ ਚਾਹੇ ਛੇ ਟਾਈਮ ਚੋਲੇ। ਜਿਹੜਾ ਅਗਲੇ ਦੇ ਘਰੇ ਦੁੱਧ ਆ ਉਹ ਅਗਲੇ ਦੀ ਸੇਵਾ ਦਾ ਹੁੰਦਾਗਾ। ਬਾਈ ਦੇ ਘਰੇ ਬਾਰਾਂ ਕਿਲੋ ਨੈਟ ਤਿਆਰ ਆ ਜੀ। ਫੇਸ ਕੁਆਲਿਟੀ ਦੇਖ ਲਓ, ਚੰਗੇ ਕੱਦ ਕਾਠ ਤੇ ਵਜਨ ਵਾਲੀ ਆ। ਦੇ ਜੂ ਬਾਈ ਪੰਦਰਾਂ ਕੁ।
ਦੇ ਦੂ ਜੀ, ਸੇਵਾ ਦੇ ਸਿਰ ਤੇ ਆ, ਜਿਵੇਂ ਆਪਣੇ ਕੋਲ ਤਾਂ ਆਈ ਜਾਂਦੀਆਂ ਤੁਰੀਆਂ ਜਾਂਦੀਆਂ।
ਸਹੀ ਗੱਲ ਆ ਜੀ, ਆਪਣੇ ਕੋਲ ਤਾਂ ਇੱਕ ਅੱਧਾ ਦਿਨ ਪਸ਼ੂ ਖੜਨਾ ਹੁੰਦਾਗਾ, ਗਾਂਹ ਉੱਠ ਜਾਂਦਾਗਾ।
ਹਾਂਜੀ ਹਾਂਜੀ,
ਦੁੱਧ ਸੇਵਾ ਦਾ ਹੁੰਦਾ, ਪੰਦਰਾਂ ਕਿਲੋ ਆਰਾਮ ਨਾਲ ਦੇ ਦੂ ਜੇ ਤਾਜ਼ੀ ਸੂਈ ਆ ਹਜੇ, ਤੇ ਬਾਰਾਂ ਕਿਲੋ ਨੈਟ ਤਿਆਰ ਆ, ਗਿਆਰਾਂ ਕਿਲੋ ਚਵਾ ਕੇ ਦੇ ਦਾਂਗੇ। ਥਣਾਂ ਦੇ ਸਾਈਜ਼ ਸੋਹਣੇ ਆ, ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਬਾਕੀ ਸੀਲ ਸਾਊ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ, ਐਨ ਹੱਥੀ ਚਵਾਈ ਵਾਲਾ ਥਣ ਭਲਾ ਜਵਾਕ ਚੋਈ ਆ, ਥੋੜਾ ਜਿਹਾ ਹਵਾ ਚੱਲਦੀ ਆ ਨਾ ਜੀ ਤਾਂ ਕਰਕੇ।
ਠੰਡੀ ਸੀਲ ਆ, ਕੋਈ ਉਹੋ ਜੀ ਗੱਲ ਨਹੀਂ ਹੈ। ਜੇ ਨਵਾਈਆਂ ਨੂਈਆਂ ਨਹੀਂ ਗੀਆਂ ਠੰਡ ਕਰਕੇ। ਹਾਂ ਹਾਂ, ਉਵੇਂ ਠੰਡੀ ਹੈ ਜਿਵੇਂ ਮਰਜ਼ੀ ਕੋਈ ਯਾਰ।
ਇਹਦਾ ਮੁੱਲ ਬਈ ਜਾਇਜ਼ ਆ ਜਮਾਂ ਹੀ,
ਇਹਦਾ ਯਾਰ ਲੈਣ ਦੇਣ ਵਾਲਾ ਇਹ ਸੈਂਤੀ ਹਜ਼ਾਰ ਦੀ ਦੇ ਦਾਂਗੇ, ਜਮਾ ਲੈਣ ਦੇਣੀ ਹੈ, ਕੀ ਇਹ ਚੋਂ ਆਪਾਂ ਹੈਗਾ ਉਹਨਾਂ।
ਜਮਾ ਲੈਣ ਦੇਣ ਜਮਾ ਜਾਇਜ਼ ਮੁੱਲ ਸੈਂਤੀ ਹਜ਼ਾਰ ਰੁਪਈਆ ਗਾ। ਇੰਨੇ ਰੇਟ 'ਚ ਤੁਹਾਨੂੰ ਗਾਂ ਨਹੀਂ ਮਿਲਣੀ ਕਿ। ਬਾਕੀ ਦੁੱਧ ਪੰਦਰਾਂ ਕਿਲੋ ਦੇ ਦੂਗੀ ਕਿਉਂਕਿ ਵੱਡੀ ਬੁੱਢੀ ਚੰਗੀ ਆ। ਤਿੰਨ ਨੰਬਰ ਜਰਸੀ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਆ, ਇਹਨੂੰ ਸਵਾ ਮਹੀਨੇ ਤੋਂ ਉੱਤੇ ਹੀ ਹੋ ਗਿਆ ਸੂਈ ਨੂੰ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ,
ਇੱਕ ਥੱਲੋਂ ਇਹ ਥਣੋਂ ਹੈਗੇ ਤਿਲ ਆਈ ਤੇ ਹੋਊਗਾ ਪੰਜ ਛੇ ਕਿਲੋ ਦੁੱਧ, ਤਿਆਰ ਆ ਜੀ ਐਨ।
ਠੀਕ ਆ ਜੀ, ਤਿਆਰ ਆ ਜੀ। ਠੀਕ ਆ ਜੀ, ਤੋਰ ਕੇ ਦਿਖਾ ਦਿਓ। ਬੱਚਾ ਐਕਸਪਾਇਰੀ ਆ ਜੀ?
ਹਾਂ, ਬੱਚਾ ਮਰ ਗਿਆ ਸੀਗਾ ਜੀ।
ਦੂਜੇ ਸੂਏ ਸੂਈ ਆ ਜੀ?
ਦੂਜੇ ਜੀ, ਦੂਜੇ।
ਦੂਜੇ ਸੂਏ ਸੂਈ ਹੋਈ ਆ, ਸਵਾ ਮਹੀਨਾ ਟਾਈਮ ਹੋ ਗਿਆ ਸੂਈ ਨੂੰ ਜੀ। ਛੇ ਤੋਂ ਛੇ ਤੋਂ ਸੱਤ ਬਈ, ਪੰਜ ਤੋਂ ਛੇ ਕਿਲੋ ਦੁੱਧ ਨੈਟ ਤਿਆਰ ਆ।
ਨਹੀਂ, ਪੰਜ ਤੇ ਛੇ ਆ ਜੀ, ਐਵੇਂ ਆਪਾਂ ਝੂਠ ਨਹੀਂ ਮਾਰਨਾ।
ਚਵਾਈ ਕਰ ਲਿਓ, ਚਾਹੇ ਦੋ ਟਾਈਮ ਕਰ ਲਿਓ, ਚਾਹੇ ਚਾਰ ਟਾਈਮ ਕਰ ਲਿਓ। ਪਹਿਲਾਂ ਬਾਈ ਕਹਿੰਦਾ ਦੱਸ ਦਿੰਨੇ, ਕਿਉਂਕਿ ਕਈ ਕੋਈ ਵੀਰ ਨਾ ਦੂਰੋਂ ਚੱਲ ਕੇ ਆਉਂਦਾ ਹੁੰਦਾ, ਇੱਕ ਥਣੋਂ ਤਿਲ ਆ, ਫਿਰ ਇੱਥੇ ਆਏ ਦਾ ਬਾਈ ਨਿਕਲੇ, ਫਿਰ ਉਹ ਗੱਲ ਗਲਤ ਹੋ ਜਾਂਦੀ ਆ।
ਹਾਂਜੀ ਹਾਂਜੀ, ਨਹੀਂ ਉਹ ਚ ਪੰਜ ਛੇ ਧਾਰਾਂ ਹੀ ਆਉਂਦੀਆਂ, ਐਵੇਂ ਝੂਠ ਮਾਰੀ ਜਾਈਏ ਆਪਾਂ।
ਠੀਕ ਆ ਜੀ, ਯਾਨੀ ਤਿਲ ਹੀ ਮੰਨ ਕੇ ਦੇਣੀ ਆਪਾਂ ਤਾਂ, ਪੰਜ ਛੇ ਧਾਰਾਂ ਹੀ ਆਉਂਦੀਆਂ, ਬਾਈ ਕਹਿੰਦਾ ਤਿਲ ਮੰਨ ਕੇ ਦੇਣੀ ਆ।
ਤਿਲ ਤਿਲ ਜੀ ਮੰਨ ਕੇ। ਹਾਂਜੀ
ਬਾਕੀ ਥਣ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਤਿੰਨ ਥਣ ਤਾਂ ਫਿਰ ਡਨ ਆ ਬਾਈ ਜਮਾ।
ਪੂਰੇ ਜੀ ਓਕੇ ਐਨ, ਪੂਰਾ ਮੋਘੇ ਵਾਂਗੂ ਆਉਂਦੀ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੁਛ ਨਹੀਂ ਜੀ।
ਠੀਕ ਠੀਕ ਆ,
ਮੱਝਾਂ ਵਾਂਗੂ ਦੁੱਧ ਇਹਦਾ ਆਉਂਦਾ, ਪੰਜ ਫੁੱਟ ਤੋਂ ਉੱਤੇ ਹੀ ਆਉਂਦਾ ਜੀ।
ਠੀਕ ਆ ਜੀ।
ਹਾਂਜੀ, ਇਹ ਯਾਰ ਲੈਣ ਦੇਣ ਵਾਲੇ ਆਪਾਂ ਗਿਫਟ ਹੀ ਕਰ ਦੇਣਾ, ਪੰਦਰਾਂ ਹਜ਼ਾਰ ਦੀ ਦੇ ਦੇਣੀ ਯਾਰ, ਜਮਾਂ ਨਾਰਮਲ ਆ ਜੀ।
ਮੁੱਲ ਬਾਈ ਇਹਦਾ? ਠੀਕ ਹੈ, ਜਮਾ ਜਾਇਜ਼ ਜੀ, ਜਮਾ ਬਾਈ ਕਹਿੰਦਾ ਗਿਫਟ ਹੀ ਆ ਪੰਦਰਾਂ ਹਜ਼ਾਰ ਰੁਪਿਆ। ਪੰਦਰਾਂ ਹਜ਼ਾਰ ਦੀ ਬਾਈ ਵੱਛੀ ਵੀ ਨਹੀਂ ਦਿੰਦਾ ਅੱਜ ਕੱਲ੍ਹ ਕੋਈ।
ਨਹੀਂ ਫੰਡਰ ਦਿੰਦਾ ਜੀ ਆਪਾਂ, ਚਲੋ ਆਪਾਂ ਨੂੰ ਜੋ ਭਾਅ ਨਾਲ ਆਇਆ ਤੇ ਦੁੱਧ ਅਗਲਾ ਕੋਈ ਪੀਊਗਾ, ਕੋਈ ਸੀਸਾਂ ਹੀ ਦਊਗਾ।
ਚਲੋ ਦੁੱਧ, ਸਹੀ ਗੱਲ, ਦੁੱਧ ਪੀਣ ਵਾਲੇ ਬੰਦੇ ਨੂੰ ਕੋਈ ਮਾੜੀ ਵੀ ਨਹੀਂ।
ਹਾਂਜੀ ਹਾਂਜੀ,
ਪੰਦਰਾਂ ਹਜ਼ਾਰ ਚ ਹੁੰਦਾ ਵੀ ਕੀ, ਬਾਕੀ ਇਹਨਾਂ ਵਿਚਾਰੀ ਨੇ ਟੋਕਰੀ ਪੱਠਿਆਂ ਨਾਲ ਰੱਜ ਜਾਣਾ ਹੁੰਦਾ ਹੈਗਾ।
ਰੱਜ ਜਾਣਾ। ਹਾਂਜੀ,
ਮੁੱਲ ਰੇਟ ਜਾਇਜ਼ ਹੀ ਆ, ਪਸ਼ੂ ਤਿੰਨੇ ਹੀ ਚੰਗੇ ਆ, ਇੱਕ ਨੰਬਰ ਦਾ ਪੂਰੀ ਟੌਪ ਦੀ ਆ, ਦੂਜੀ ਵੀ ਚੰਗੀ ਆ ਤੇ ਤੀਜੀ ਜਮਾ ਗਿਫਟ ਹੀ ਆ, ਮੁੱਲ ਬਿਲਕੁਲ ਜਾਇਜ਼ ਆ।
ਇੱਕ ਆਪਾਂ ਮਸ਼ੀਨ ਦਾ ਪਾਉਣਾ ਜਾਂ ਵੇਚਣੀ,
ਇੱਕ ਬਾਈ ਕੋਲ ਤੂੜੀ ਵਾਲੀ ਮਸ਼ੀਨ ਵੀ ਸੇਲ ਆ, ਉਹਦੀ ਵੀ ਤੁਹਾਨੂੰ ਡਿਟੇਲ ਦੇ ਦਿੰਨੇ ਆ। ਕਿਹੜਾ ਮਾਡਲ ਮਸ਼ੀਨ ਆ ਬਾਈ?
ਉਹ ਜੀ ਬਾਰਾਂ ਮਾਡਲ ਆ ਜੀ, ਇਹ ਤਲਵੰਡੀ ਭਾਈ ਵਾਲਿਆਂ ਦੀ ਹੈ, ਪਨੇਸਰ ਵਾਲਿਆਂ ਦੀ ਹੈ ਜੀ।
ਠੀਕ ਆ, ਕਿਹੜੀ ਫਰਮ ਦੀ ਆ ਜੀ? ਠੀਕ ਆ ਬਾਈ, ਬਾਰਾਂ ਮਾਡਲ, ਜਾਲ ਜੂਲ ਵਧੀਆ ਪਿਆ ਜੀ।
ਪੂਰਾ ਜੀ ਓਕੇ ਆ, ਸਾਰੇ ਬੈਰਿੰਗ ਬੂਰਿੰਗ ਓਕੇ ਆ, ਫਿੰਗਰਾਂ ਸਾਰੀਆਂ ਤੇ ਸਾਰਾ ਮੂਲੀ ਰੀ ਰੂਲ ਸਾਰਾ ਓਕੇ, ਕਿਤੋਂ ਨਹੀਂ ਜੀ ਗਲੀ ਗੁਲੀ।
ਠੀਕ ਆ ਜੀ। ਕਿੰਨੇ ਫੁੱਟ ਕਿੰਨੇ ਫੁੱਟ ਕਟਰ ਵਾਲੀ ਹੈ ਜੀ?
ਇਹ ਛਪੰਜਾ ਜੀ।
ਛਪੰਜਾ ਇੰਚੀ ਆ।
ਹਾਂਜੀ,
ਕਿਹੜੇ ਟਰੈਕਟਰ ਤੇ ਚੱਲਦੀ ਸੀ ਬਾਈ?
ਇਹ ਆਪਣੇ ਸੋਨਾਲੀਕੇ ਦੇ ਵੀ ਚੱਲਦੀ ਆ ਤੇ ਅੱਠ ਸੌ ਪਚਵੰਜਾ ਤੇ ਦੋਨਾਂ ਤੇ ਚੱਲਦੀ ਆ।
ਹਾਂਜੀ, ਠੀਕ ਆ ਬਾਈ, ਤੇ ਸਾਫ਼ ਹਾਲਤ ਦੀ ਆ ਪੂਰੀ।
ਹਾਂਜੀ, ਪੂਰੀ ਜਮਾ, ਕਿਤੋਂ ਵੈਲਡਿੰਗ ਨਹੀਂ ਹੋਈ ਜੀ।
ਆਪਾਂ ਵੀਡੀਓ ਦੇ ਦਾਂਗੇ ਜੇ ਕੋਈ ਮੰਗਾਊਗਾ ਵੀਰ।
ਹਾਂਜੀ ਹਾਂਜੀ, ਉਹ ਮੇਰਾ ਸਮਾਨ ਜਿਹਾ ਪਿਆ ਉਹ ਲਾਹੁਣ ਵਾਲਾ, ਉਹ ਤੋਂ ਉਹਨੂੰ ਲਾਹ ਕੇ ਕੱਢਦੇ ਬਾਹਰ, ਫੇਰ ਅਗਲਾ ਫੋਟੋਆਂ ਵੀ ਪਾ ਦਿੰਦਾ।
ਠੀਕ ਆ ਜੀ, ਠੀਕ ਆ ਬਾਈ।
ਹਾਂਜੀ, ਮੁੱਲ ਜੀ ਉਹਦਾ ਆਪਾਂ ਇੱਕ ਚਾਲੀ ਕਰ
ਮੁੱਲ ਬਾਈ ਉਹਦਾ? ਠੀਕ ਆ, ਮਾੜਾ ਮੋਟਾ ਹੋ ਜਾਊਗਾ ਜੀ।
ਮਾਨਤਾਨ ਕਰ ਦਾਂਗੇ ਜੀ, ਜਾਇਜ਼ ਹੀ ਮਸ਼ੀਨ ਬੜੀ ਵਧੀਆ, ਜਾ ਕੇ ਭਾਵੇਂ ਗਲੀਸ ਵੀ ਕਰੇ ਨਾ ਬੰਦਾ।
ਠੀਕ ਆ ਬਾਈ,
ਹਾਂ, ਬਲੇਡ ਬਸ ਸਾਈਡਾਂ ਹੀ ਬਦਲਣ ਵਾਲੀਆਂ, ਬਲੇਡ ਵੀ ਨਵੇਂ ਪਾਏ ਸਾਰੇ।
ਠੀਕ ਆ ਬਾਈ। ਚੰਗੀ ਹਾਲਤ ਦੀ ਮਸ਼ੀਨ ਆ ਬਾਈ ਕੋਲ ਤੂੜੀ ਵਾਲੀ, ਤਲਵੰਡੀ ਪਨੇਸਰ ਵਾਲਿਆਂ ਦੀ। ਬਾਕੀ ਬਾਈ ਕਹਿੰਦਾ ਹਾਲਤ ਸਾਫ਼ ਆ, ਜਾਲ ਜੂਲ ਡਨ ਆ, ਛਪੰਜਾ ਇੰਚੀ ਕਟਰ ਵਾਲੀ ਆ। ਜੇ ਕਿਸੇ ਨੂੰ ਉਹ ਵੀ ਵੀਰ ਨੂੰ ਲੋੜ ਹੋਵੇ ਤਾਂ ਕਨੈਕਟ ਬਾਈ ਨਾਲ ਕਰ ਲੈ, ਬਾਈ ਵੀਡੀਓ ਉਹਦੀ ਦੇ ਦੂਗਾ। ਥੋੜਾ ਜਿਹਾ ਸਮਾਨ ਸਮੂਨ ਚੱਕਣ ਵਾਲਾ ਮੂਹਰੇ, ਤਾਂ ਕਰਕੇ ਨਹੀਂ ਤੁਹਾਨੂੰ ਵੀਡੀਓ 'ਚ ਦਿਖਾ ਦੇਣੀ ਸੀਗੀ। ਤੇ ਬਾਕੀ ਜੇ ਇਹਨਾਂ ਗਾਈਆਂ 'ਚੋਂ ਕੋਈ ਗਾਂ ਪਸੰਦ ਆਉਂਦੀ ਆ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।